ਮੈਂ ਤੇ ਮੇਰਾ ਪਰਿਵਾਰ ਨਾਲ ਹੀ ਹਾਂ ਜੋਸ਼ੀ ਦੇ, ਪਹਿਲਾ ਬਟਨ ਤੱਕੜੀ ਨਿਸ਼ਾਨ ਨਾਲ ਹੀ ਹਾਂ ਜੋਸ਼ੀ ਦੇ। ਵੋਟਾਂ ਵਾਲੇ ਦਿਨ ਪਹਿਲਾ ਬਟਨ ਤੱਕੜੀ ਦਾ ਦਬਾਓ, ਵਿਕਾਸ।
ਹਾਂਜੀ, ਆਪਣਾ ਨਾਮ ਦੱਸ ਕੇ ਅੱਜ ਕੀ ਪ੍ਰੋਗਰਾਮ ਜੀ ਇੱਥੇ?
ਰਾਜਕੁਮਾਰ ਜੂਡੋ ਮੇਰਾ ਨਾਮ ਹੈ। ਸ਼੍ਰੀ ਅਨਿਲ ਜੋਸ਼ੀ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਕੈਂਡੀਡੇਟ ਅੱਜ ਰੋਡ ਸ਼ੋਅ ਕੱਢ ਰਹੇ ਨੇ, ਨਾਲ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਤੇ ਸਰਦਾਰ ਵਿਕਰਮ ਸਿੰਘ ਮਜੀਠੀਆ ਜੀ ਨੇ, ਔਰ ਸਾਰੇ ਸ਼ਹਿਰ ਦੇ ਯੂਥ ਵੀ ਤੇ ਭੈਣਾਂ ਵੀ ਸਾਡੀਆਂ ਸਾਰੀਆਂ ਉਹਨਾਂ ਦਾ ਸਵਾਗਤ ਕਰਨ ਵਾਸਤੇ ਖੜੇ ਨੇ। ਤੁਸੀਂ ਵੇਖ ਰਹੇ ਹੋ, ਇੱਥੇ ਹੁੰਮ ਹੁਮਾ ਕੇ ਦੁਨੀਆ ਪਹੁੰਚੀ ਏ ਉਹਨਾਂ ਦੇ ਪਿਆਰ ਸਦਕਾ। ਅਨਿਲ ਜੋਸ਼ੀ ਦਾ ਇੱਕ ਤੇ ਸਾਡੇ ਸਾਰਿਆਂ ਦਾ ਬੜਾ ਪੁਰਾਣਾ ਰਿਲੇਸ਼ਨ ਹੈ, ਪਰਿਵਾਰ ਹੈ ਸਾਡਾ, ਔਰ ਸਾਰੇ ਹੀ ਦਿਲੋਂ ਚਾਹੁੰਦੇ ਹਾਂ ਕਿ ਉਹਨਾਂ ਨੂੰ ਕਾਮਯਾਬ ਕਰਕੇ ਉਹਨਾਂ ਦੇ ਨਾਲ ਚੱਲੀਏ ਤੇ ਸ਼ਹਿਰ ਦੇ ਲੋਕਾਂ ਦਾ ਪਹਿਲੀ ਪਸੰਦ ਨੇ, ਇਸ ਕਰਕੇ ਨੌਜਵਾਨ ਦਿਲਾਂ 'ਚ ਧੜਕਣ, ਅਸੀਂ ਉਹਨਾਂ ਨਾਲ ਤੁਰਦੇ ਪਏ ਹਾਂ ਜੀ।
ਅਨਿਲ ਜੋਸ਼ੀ ਨੇ ਕਾਫੀ ਕੰਮ ਕੀਤਾ, ਤੁਹਾਨੂੰ ਕੀ ਲੱਗਦਾ ਸੀ ਸੀਟ ਦਾ ਮੁਕਾਬਲਾ ਕਿੰਨਾ ਰਹੇਗਾ?
ਅਨਿਲ ਜੋਸ਼ੀ ਸੀਟ ਕੱਢਣਗੇ ਔਰ ਬੜੇ ਵਧੀਆ ਮਾਰਜਨ ਨਾਲ ਕੱਢਣਗੇ। ਜਿੰਨਾ ਸਾਨੂੰ ਲੋਕਾਂ ਦਾ ਪਿਆਰ ਮਿਲ ਰਿਹਾ, ਅਸੀਂ ਸਾਬਤ ਕਰਦੇ ਹਾਂ ਲੋਕਾਂ ਦੇ ਪਿਆਰ ਕਰਕੇ ਕਿ ਅਸੀਂ ਜਿੱਤਾਂਗੇ ਔਰ ਬਹੁਤ ਵਧੀਆ ਮਾਰਜਨ ਤੋਂ ਜਿੱਤਾਂਗੇ, ਸਾਨੂੰ ਲੋਕਾਂ ਦਾ ਜਿੰਨਾ ਪਿਆਰ ਮਿਲ ਰਿਹਾ।
ਲੋਕਾਂ ਨੂੰ ਕੀ ਅਪੀਲ ਕਰਨਾ ਹੋਵੇ?
ਅਸੀਂ ਕਹਿੰਦੇ ਆ ਕਿ ਵਿਕਾਸ ਪੁਰਸ਼ ਹੈ, ਕੰਮ ਕਰਨਾ ਹੈ, ਉਹਨੇ ਵੇਖਿਆ, ਉਹਨੇ ਪਹਿਲਾਂ ਇਹ ਕੰਮ ਕਰਕੇ ਦਿਖਾਇਆ ਹੈ ਨਾਰਥ ਦੇ ਵਿੱਚ, ਔਰ ਉਹਨੂੰ ਮੌਕਾ ਮਿਲਣਾ ਚਾਹੀਦਾ ਤਾਂ ਕਿ ਵੱਧ ਤੋਂ ਵੱਧ ਕੰਮ ਕਰਕੇ ਲੋਕਾਂ ਨੂੰ ਸੁਧਾਰ ਮਿਲੇ ਜੀ। ਔਰ ਲੋਕਲ ਲੀਡਰ ਹੈ, ਹਰ ਕਿਸੇ ਦੀ ਅਪਰੋਚੇਬਲ ਹੈ, ਜਦੋਂ ਮਰਜ਼ੀ ਉਹਨੂੰ ਮਿਲ ਸਕਦੇ ਹੋ ਆਰਾਮ ਨਾਲ ਔਰ ਆਪਣਾ ਕੰਮ ਕਰਵਾ ਸਕਦੇ ਹੋ ਉਹਦੇ ਕੋਲੋਂ। ਉਹਦੇ ਕੋਲ ਵਿਜ਼ਨ ਹੈ, ਉਹਨੂੰ ਐਕਸਪੀਰੀਅੰਸ ਵੀ ਹੈ ਕੰਮ ਕਰਨ ਦਾ।
ਉਹਨਾਂ ਨੂੰ ਕੰਮ ਕਰਨਾ ਆਉਂਦਾ ਹੈ।
ਮੇਰਾ ਨਾਮ ਰਾਜਵਿੰਦਰ ਕੌਰ, ਮੀਤ ਪ੍ਰਧਾਨ ਇਸਤਰੀ ਅਕਾਲੀ ਦਲ ਪੰਜਾਬ। ਅੱਜ ਜਿਹੜਾ ਠਾਠਾਂ ਮਾਰਦਾ ਇਕੱਠ, ਸਾਡੇ ਪੰਜਾਬ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਆ ਰਹੇ ਨੇ, ਸਾਡੇ ਹਲਕੇ ਤੋਂ ਸਾਡੇ ਐਮਪੀ ਬਣਨ ਜਾ ਰਹੇ ਨੇ ਸ਼੍ਰੀ ਅਨਿਲ ਜੋਸ਼ੀ ਜੀ। ਅੱਜ ਉਹਨਾਂ ਦੇ welcome ਵਾਸਤੇ, ਉਹਨਾਂ ਦੇ ਸਮਰਥਨ ਵਾਸਤੇ ਇਹ ਠਾਠਾਂ ਮਾਰਦਾ ਇਕੱਠ ਜਿਹੜਾ ਤੁਸੀਂ ਦੂਰ ਤੱਕ ਨਿਗਾਹ ਮਾਰੋ, ਘੱਟੋ ਘੱਟ ਵੀ ਹਰ ਘਰ ਦੇ ਵਿੱਚੋਂ ਇਹ ਲੇਡੀਜ਼ ਇੱਥੇ ਪਹੁੰਚੀ ਆ। ਸਾਰਿਆਂ ਦੀ ਸੋਚ ਜਿਹੜੀ ਆ, ਇਹੀ ਸੋਚ ਆ ਵੀ ਅਸੀਂ ਅੱਜ ਜਿਹੜਾ ਚੋਣ ਨਿਸ਼ਾਨ ਤੱਕੜੀ ਨੂੰ ਕਾਮਯਾਬ ਕਰਨਾ ਤੇ ਆਓ ਸਾਰੇ ਸਮਰਥਨ ਕਰੀਏ ਤੇ ਸ਼੍ਰੀ ਅਨਿਲ ਜੋਸ਼ੀ ਜੀ ਨੂੰ ਚੋਣ ਨਿਸ਼ਾਨ ਤੱਕੜੀ ਤੇ ਵੋਟਾਂ ਪਾ ਕੇ ਕਾਮਯਾਬ ਕਰੀਏ।
ਤੁਸੀਂ ਕਿਹਾ ਕਿ ਬਣਨ ਜਾ ਰਹੇ ਐਮਪੀ, ਕੀ ਲੱਗਦਾ ਕਿ ਇਹਨਾਂ ਮੁਕਾਬਲਾ ਟਫ ਹੈ? ਕਿਸ ਵਿਸ਼ਵਾਸ ਨਾਲ ਤੁਸੀਂ ਕਹਿ ਰਹੇ ਹੋ?
ਦੇਖੋ, ਮੁਕਾਬਲਾ ਤੇ ਟਫ ਹੈ ਹੀ ਆ। ਮੁਕਾਬਲੇ ਦਾ ਮਤਲਬ ਵੀ ਕੋਈ ਜਿੰਨੇ ਵੀ ਕੈਂਡੀਡੇਟ ਖੜੇ ਨੇ ਅੰਮ੍ਰਿਤਸਰ ਤੋਂ, ਕੋਈ ਇੱਕ ਵੀ ਦੱਸ ਦੇਵੇ ਵੀ ਜੋਸ਼ੀ ਦੇ ਮੁਕਾਬਲੇ ਕਿਸੇ ਨੇ 1 ਇੰਚ ਵੀ ਕੰਮ ਕੀਤਾ। ਪਹਿਲਾਂ ਵੀ ਸਰਕਾਰਾਂ ਰਹੀਆਂ, ਹੁਣ ਵੀ ਇਹ ਲੋਕਾਂ ਨੂੰ ਇਹਨਾਂ ਝੂਠ ਬੋਲ ਕੇ ਝਾੜੂ ਵਾਲਿਆਂ ਨੇ ਸਰਕਾਰ ਬਣਾਈ ਵੀ ਅਸੀਂ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਈਆ ਦੇਵਾਂਗੇ। ਹਰ ਘਰ ਦੇ ਵਿੱਚੋਂ ਬੀਬੀ ਜਿਹੜੀ ਇਸ ਲਾਲਚ ਦੇ ਨਾਲ ਵੀ ਚਲੋ ਜਿਹੜੇ ਗਰੀਬ ਲੋਕ ਹੁੰਦੇ ਆ, ਉਹ ਵਿਚਾਰੇ ਵੋਟਾਂ ਉਹਨਾਂ ਦੀਆਂ ਜ਼ਿਆਦੀਆਂ ਹੁੰਦੀਆਂ, ਉਹਨਾਂ ਨੂੰ ਕੋਈ ਸੁਪਨੇ ਹੁੰਦੇ ਉਹਨਾਂ ਦੇ ਮਨ ਦੇ ਵਿੱਚ, ਤੇ ਉਹ ਭੱਜ ਕੇ ਅਗਲਾ ਕਹਿੰਦਾ ਵੀ ਚਲੋ ਸਾਡੇ ਸੁਪਨੇ ਪੂਰੇ ਹੋਣ ਜਾ ਰਹੇ ਆ। ਇਹਨਾਂ ਨੇ ਸੁਪਨੇ ਵਿਖਾਏ ਤੇ ਉਹਨਾਂ ਨੇ ਜਿਹੜੀਆਂ ਧੜਾ ਧੜ ਜਿਹੜਾ ਝਾੜੂ ਦਾ ਬਟਨ ਦੱਬਿਆ। ਹੁਣ ਬਿਲਕੁਲ ਨਕਾਬ ਉਤਰ ਚੁੱਕਾ ਆ ਕਿ 2.5 ਸਾਲ ਹੋ ਗਏ ਆ, ਇਹਨਾਂ ਨੇ ਇੱਕ ਵੀ ਵਾਅਦਾ ਪੂਰਾ ਨਹੀਂ ਕੀਤਾ। ਉਲਟ ਘਰ ਘਰ ਦੇ ਵਿੱਚ ਨਸ਼ਾ, ਹਰ ਗਲੀ 'ਚ ਨਸ਼ਾ, ਭਾਵੇਂ ਛੋਟੇ ਛੋਟੇ ਬੱਚਿਆਂ ਕੋਲ ਨਸ਼ਾ ਲੈ ਲਓ, ਲੋਕਾਂ ਮਾਵਾਂ ਦੇ ਜਵਾਨ ਪੁੱਤ ਜਿਹੜੇ ਆ, ਡੇਲੀ ਕਿੰਨੇ ਕਿੰਨੇ ਪੁੱਤ ਜਿਹੜੇ ਮਰਨ ਡਏ ਆ। ਲੋਕ ਬੇਰੁਜ਼ਗਾਰੀ ਤੋਂ ਆਤਰ ਹੋਏ ਆ, ਲੋਕਾਂ ਦੇ ਬਿਜਲੀ ਦੇ ਬਿੱਲ, ਲੋਕਾਂ ਦੀ ਹਾਹਾਕਾਰ, ਬੇਰੁਜ਼ਗਾਰੀ। ਇੱਥੇ ਤੁਰੇ ਜਾਂਦੀ ਕੋਈ ਲੇਡੀਜ਼ ਸੜਕ ਤੇ ਸੁਰੱਖਿਅਤ ਨਹੀਂ ਆ, ਕਿਸੇ ਦੀ ਚੈਨੀ ਖੋਹ ਲਈ, ਕਿਸੇ ਦਾ ਪਰਸ ਖੋਹ ਲਿਆ, ਕਿਉਂਕਿ ਰੁਜ਼ਗਾਰ ਹੀ ਕੋਈ ਨਹੀਂ ਹੈਗਾ, ਲੋਕ ਭੁੱਖੇ ਮਰਨ ਡਏ ਨੇ, ਕੀ ਕਰਨ ਲੋਕ? ਔਰ ਲੋਕਾਂ ਨੇ ਤਹੱਈਆ ਕਰ ਲਿਆ ਹੈ, ਇੰਨੇ ਤੰਗ ਆ ਗਏ ਆ ਝਾੜੂ ਦੀ ਸਰਕਾਰ ਤੋਂ ਲੋਕ। ਹੁਣ ਜਿਹੜਾ ਵਾ ਲੋਕਾਂ ਨੂੰ ਸੋਚ ਸਮਝ ਕੇ ਵੋਟ ਜਿਹੜੀ ਆ, ਜੇ ਵਿਕਾਸ ਪੁਰਸ਼ ਦੇ ਨਾਂ ਤੋਂ ਜੋਸ਼ੀ ਸਾਹਿਬ ਜਾਣੇ ਜਾਂਦੇ ਸੀ ਤੇ ਜੇ ਉਹਨਾਂ ਕੰਮ ਕੀਤਾ ਸੀ ਤਾਂ ਉਹਨਾਂ ਦਾ ਨਾਂ ਵਿਕਾਸ ਪੁਰਸ਼ ਪਿਆ ਸੀ।
ਲੱਗਦਾ ਕਿ ਇਸ ਵਾਰ ਐਮਪੀ ਬਣਾਓਗੇ ਜੋਸ਼ੀ ਸਾਹਿਬ ਨੂੰ?
ਉਹਨਾਂ ਨੇ ਪੂਰੇ ਅੰਮ੍ਰਿਤਸਰ ਦੇ ਵਿੱਚ ਵੇਖੋ, ਇਹ ਸੜਕਾਂ ਜਿੱਥੇ ਅਸੀਂ ਇਸ ਟਾਈਮ ਖੜੇ ਆ, ਦਰਬਾਰ ਸਾਹਿਬ ਨੂੰ ਰਸਤਾ ਜਾਂਦਾ, ਸੜਕਾਂ ਸਾਰੇ ਸ਼ਹਿਰ 'ਚ ਜਾਲ ਵਿਛਾਤਾ। ਔਰ ਮੈਂ ਇਹੀ ਸਾਰਿਆਂ ਨੂੰ ਅਪੀਲ ਕਰਦੀ, ਬੇਨਤੀ ਕਰਦੀ ਵੀ ਸਾਰੇ ਚੋਣ ਨਿਸ਼ਾਨ ਤੱਕੜੀ ਤੇ ਵੋਟ ਪਾ ਕੇ ਤੱਕੜੀ ਨੂੰ ਜਿਤਾਓ ਤੇ ਸ਼੍ਰੀ ਅਨਿਲ ਜੋਸ਼ੀ ਜੀ ਨੂੰ ਲਿਆਓ।